ਤੇ ਮੈਨੂੰ ਨਾ ਹੁਣ ਇੱਕ ਗੱਲ ਚੇਤੇ ਆ ਗਈ ਯਾਰ।
ਹਾਂਜੀ।
ਤੇ ਮੈਂ ਦਾਤੀ ਲਿਆ, ਮੈਂ ਪੱਠੇ ਵੱਢ ਕੇ ਦੇਖਣੇ ਆ। ਨਿਮਰਤ, ਹਾਂ ਪੁੱਤਰ, ਨਿਮਰਤ। ਓਏ, ਓਏ, ਓਏ। ਹੱਸ ਪਈ।
ਹਾਂਜੀ।
ਪਹਿਲਾਂ ਬਜ਼ੁਰਗਾਂ ਤੋਂ ਸੁਣਦੇ ਹੁੰਦੇ ਸੀ, ਕਹਿੰਦੇ ਪਹਿਲਾਂ ਬਹੁਤ ਹੁੰਦੇ ਸੀ ਮਣੇ, ਜਦੋਂ ਜਵਾਰ ਦੀ ਕਿ ਜਾਣਾ ਰਾਖੀ ਨੂੰ ਰਾਤ।
ਜਦੋਂ ਦੋਨੋਂ ਅੱਖਾਂ ਸਫੈਦ ਹੋਣ, ਚਿੱਟੀਆਂ ਹੋਣ, ਮੱਥਾ ਹੋਵੇ, ਤਾਂ ਇਹਨੂੰ ਅੱਖਾਂ ਮੀਟ ਕੇ ਸੌਦਾ ਕਰ ਲਈਏ, ਕਦੇ ਘਾਟਾ ਨਹੀਂ।
ਹਾਏ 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 ਹਾਏ, ਕਿਆ ਬਾਤ ਆ। ਅੱਠ ਦਾ ਦੇਖਿਆ ਚੇਤਾ ਮੈਨੂੰ। ਅਸੀਂ ਇਹਦੇ ਮੇਰੇ ਤਾਇਆ ਜੀ ਆ, ਤਾਂ ਸਰਦਾਰ ਤਰਲੋਕ ਸਿੰਘ ਜੀ, ਹਾਂਜੀ, ਹਾਂਜੀ। ਰਿਟਾਇਰਡ ਟੀਚਰ ਆ।
ਹਾਂਜੀ, ਹਾਂਜੀ।
ਤੇ ਉਹ ਇੰਜਣ ਆਪ ਬੰਨ੍ਹ ਲੈਂਦੇ ਸੀਗੇ। ਪਰ ਜਿਹੜਾ ਆਹ ਬਹਿ ਕੇ
ਦਾਤੀ ਦੇ ਨਾਲ
ਪੱਠੇ ਵੱਢਣੇ ਆ ਨਾ, ਇਹਦੇ ਨਾਲ ਦਾ ਸਵਾਦ ਹੈ ਨਹੀਂ। ਹਾਂਜੀ, ਹਾਂਜੀ। ਪੈਰਾਂ ਭਰ ਬਹਿ ਹੀ ਨਹੀਂ ਹੁੰਦਾ ਆਮ ਬੰਦੇ ਤੋਂ ਯਾਰ। ਇਹਦੇ ਉੱਤੇ ਫਿਰ ਰਿਹਾਇਸ਼ ਲਈ ਵੀ ਆ।
ਰਿਹਾਇਸ਼ ਲਈ ਕੋਈ ਘਰ ਦਾ ਸਮਾਨ ਰੱਖ ਲਈਦਾ।
ਇਹਨੂੰ ਕੀ ਕਹਿੰਦੇ ਹੁੰਦੇ ਸੀਗੇ ਇਹਨੂੰ? ਤੇ ਇਹ ਵੀ ਕਹਿੰਦੇ ਬੰਦੇ ਨੂੰ ਨਿਗਲ ਜਾਂਦਾ, ਇਹ ਵੀ ਗੱਲ ਸੱਚੀ ਹੈ?
ਹਾਂਜੀ, ਹਾਂਜੀ।
ਬੰਦਾ ਕਹਿੰਦੇ ਸਾਫ਼ ਤੇ ਨਿਗਲ ਜਾਂਦਾ ਹੈ।
ਹਾਂਜੀ, ਨਿਕਲ ਕੇ ਤੇ।
ਇਹ ਕੱਚਾ ਰਸਤਾ ਜਾਂਦਾ ਹੈ ਨਾ, ਖੱਡ ਵਾਲਾ ਰਸਤਾ।
ਹਾਂਜੀ।
ਵਿੱਚ ਵਿੱਚ ਪੱਕਾ ਵੀ ਹੈਗਾ ਯਾਰ।
ਹਾਂਜੀ, ਵਿੱਚ ਵਿੱਚ ਪੱਕਾ ਵੀ ਹੈਗਾ।
ਹਾਂ, ਪਰ ਨਾਲ ਨਾਲ ਖੱਡ ਆਹ ਚੱਲਦਾ, ਪਾਣੀ ਚੱਲਦਾ ਨਾਲ ਨਾਲ, ਬਰਸਾਤਾਂ ਦੇ ਵਿੱਚ ਤੇ ਰਸਤਾ ਪੂਰਾ ਡੁੱਬ ਜਾਂਦਾ ਇਹ।
ਜਿੱਥੇ ਭੂਮੀ, ਜਨਮ ਭੂਮੀ ਹੁੰਦੀ ਆ, ਉਹ ਕੁਦਰਤੀ ਪਿਆਰੀ ਹੁੰਦੀ, ਭਾਵੇਂ ਜਿੱਦਾਂ ਦੀ ਮਰਜ਼ੀ ਹੋਵੇ।
ਹਾਂ, ਮੇਰਾ ਪਹਿਲੀ ਵਾਰੀ ਸਬੱਬ ਬਣਿਆ ਇੱਧਰ ਨਹੀਂ, ਮੈਂ ਧਰਮਪੁਰ ਮਾਤਾ ਦੇ ਗਿਆ ਸੀ, ਆਇਆ ਸੀ ਉੱਪਰ ਦੀ।
ਠੀਕ ਜੀ।
ਤੇ ਫਿਰ ਮੁੜ ਕੇ ਕਹਿੰਦੇ ਖੱਡ ਵਾਲਾ ਰਸਤਾ ਵੀ ਜਾਂਦਾ।
ਹਾਂਜੀ, ਹਾਂਜੀ ਸਰ।
ਥਾਣੇ ਡੈਮ ਨਿਕਲਦਾ।
ਥਾਣਾ ਡੈਮ ਨਿਕਲਦਾ, ਮਨਹੋਤਾ ਪਿੰਡ ਪੈਂਦਾ ਅੱਗੇ।
ਮਨਹੋਤਾ।
ਹਾਂਜੀ, ਹਾਂਜੀ।
ਅੱਛਾ ਜੀ, ਅੱਛਾ। ਮਹਾਰਾਜ ਜੀ। ਅੱਛਾ, ਉਹ ਕੀ ਬਣਾਇਆ ਜੀ ਉੱਪਰ ਉਹ?
ਇਹ ਉੱਪਰ ਸਰ, ਮਤਲਬ ਜਦੋਂ ਜਾਨਵਰਾਂ ਦਾ ਇੱਥੇ
ਆਇਓ ਚਲੀਏ, ਮਾੜਾ ਦਿਖਾ ਦਿਓ ਨਾਲੇ ਮਾੜਾ ਜਿਹਾ।
ਹਾਂਜੀ।
ਹਾਂਜੀ।
ਇਹ ਜਿਹੜਾ ਹੈ, ਇਹ ਸਰ ਮਤਲਬ ਜਿਹਦੇ ਵਿੱਚ ਫਸਲ ਬੀਜੀ ਹੁੰਦੀ ਹੈ।
ਜਦੋਂ ਫਸਲ ਬੀਜਦੇ ਇੱਥੇ?
ਹਾਂਜੀ, ਹਾਂਜੀ, ਮੱਕੀ ਬੀਜਦੇ ਆ ਜਾਂ ਕਣਕ ਬੀਜਦੇ ਆ।
ਹਾਂਜੀ, ਹਾਂਜੀ।
ਤੇ ਫਿਰ ਇੱਥੇ ਮਤਲਬ ਮੰਜਾ ਰੱਖੀਦਾ ਜੀ।
ਅੱਛਾ, ਰੱਖ, ਅੱਛਾ, ਕੀ ਕਹਿੰਦੇ ਇਹਨੂੰ ਆਪਾਂ?
ਇਹਨਾਂ ਨੂੰ ਅਸੀਂ ਮਤਲਬ ਹਵੇਲੀ ਕੇ ਸਮਝ ਲਓ ਜਾਂ ਕੋਈ ਵੀ ਕੁੱਲੀ ਮਤਲਬ ਸਮਝ ਲਓ।
ਕੁੱਲੀ।
ਹਾਂਜੀ, ਹਾਂਜੀ, ਹਵੇਲੀ।
ਮਣਾ ਵੀ ਇਹਨੂੰ ਕਹਿੰਦੇ ਆ?
ਹਾਂਜੀ, ਮਣਾ ਵੀ ਕਹਿੰਦੇ ਆ।
ਮਣਾ ਕਹਿੰਦੇ ਆ ਨਾ? Okay, good. ਇਹ ਬਹੁਤ ਘੱਟ ਰਹਿ ਗਏ ਹੁਣ ਪਿੰਡਾਂ ਦੇ ਵਿੱਚ। ਪਹਿਲਾਂ ਬਜ਼ੁਰਗਾਂ ਤੋਂ ਸੁਣਦੇ ਹੁੰਦੇ ਸੀ, ਕਹਿੰਦੇ ਪਹਿਲਾਂ ਬਹੁਤ ਹੁੰਦੇ ਸੀ ਮਣੇ, ਜਦੋਂ ਜਵਾਰ ਦੀ ਕਿ ਜਾਣਾ ਰਾਖੀ ਨੂੰ ਰਾਤ।
ਇਹ ਸਰ ਮਤਲਬ ਜਦੋਂ ਗਰਮੀ ਦਾ ਮੌਸਮ, ਬਰਸਾਤ ਦਾ ਮੌਸਮ ਹੁੰਦਾ ਨਾ, ਮੱਕੀ ਦਾ ਮੌਸਮ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਤੇ ਉਦੋਂ ਉੱਚੀ ਥਾਂ ਤੇ ਬਹਿ ਕੇ ਬਾਂਦਰ ਆਉਂਦੇ ਜ਼ਿਆਦਾ ਕਰਕੇ।
ਅੱਛਾ, ਬਾਂਦਰ ਜ਼ਿਆਦਾ ਆਉਂਦੇ।
ਤੇ ਉਹ ਫਿਰ ਮਤਲਬ ਦੂਰੋਂ ਮਤਲਬ ਆਵਾਜ਼ ਦੇਣੀ ਪੈਂਦੀ ਹੈ, ਮਣੇ ਤੇ ਬੈਠਣਾ ਪੈਂਦਾ। ਦੂਜਾ ਜਾਨਵਰ ਦਾ ਵੀ ਡਰ ਲੱਗਦਾ, ਜਿਹੜਾ ਜੀਵ ਮਤਲਬ ਸੱਪ ਵਗੈਰਾ।
ਹਾਂ।
ਉਹਦੇ, ਹਾਂਜੀ, ਹਾਂਜੀ, ਕੀਤਾ ਕਈ ਵਾਰ ਦੇਖਿਆ, ਮੈਂ ਜਾਈਦਾ ਪੱਠਿਆਂ ਨੂੰ ਜਾਈਦਾ ਜੰਗਲ ਦੇ ਵਿੱਚ ਪੱਠੇ ਲਿਆਉਣ ਵਾਸਤੇ।
ਅੱਛਾ ਜੀ।
ਤਾਂ ਮਿਲਦੇ ਨੇ, ਮਤਲਬ ਮਿਲ ਜਾਂਦੇ ਨੇ ਕਈ ਵਾਰ ਜਾਣ ਕੇ।
ਅੱਛਾ ਜੀ। ਹਾਂਜੀ। ਤੇ ਕਿਸ ਸਾਈਜ਼ ਦਾ, ਕਿੱਡਾ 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 ਕੁ ਤਕੜਾ ਹੈ?
ਕਾਫੀ ਉੱਚੇ ਉੱਚੇ ਹੁੰਦੇ ਸਰ।
ਅੱਛਾ। ਇੰਨਾ ਕੁ ਉੱਚਾ ਹੁੰਦਾ ਤਕਰੀਬਨ।
ਅੱਛਾ ਜੀ।
ਧਾਰੀਆਂ ਜਿਹੀਆਂ ਹੁੰਦੀਆਂ ਵੱਡੀਆਂ ਵੱਡੀਆਂ।
ਅੱਛਾ, ਤੇ ਕਦੀ ਖੌਫ ਨਹੀਂ ਆਇਆ, ਕਦੀ ਡਰ ਨਹੀਂ ਲੱਗਿਆ ਉਹ ਤੋਂ?
ਵਾਹਿਗੁਰੂ ਦੀ ਕਿਰਪਾ ਨਾਲ ਕਿ ਜਦੋਂ ਆ ਹੀ ਗਿਆ ਮੂਹਰੇ, ਤਾਂ ਮਾਲਕ ਦਾ ਮਰਨਾ ਤਾਂ ਹੈਗਾ ਹੀ ਹੈ।
ਅਰੇ ਕਿਆ ਬਾਤ ਹੈ।
ਜੇ ਵਾਹਿਗੁਰੂ ਦੀ ਕਿਰਪਾ ਹੋਈ ਤਾਂ ਬਚਾਂਗੇ, ਨਹੀਂ ਤਾਂ ਜੇ ਉਹ
ਨਹੀਂ, ਉਹ ਫਿਰ ਤੁਹਾਨੂੰ ਦੇਖ ਕੇ ਰਾਹ ਬਦਲ ਲੈਂਦਾ ਤੇ ਜਾਂ ਤੁਹਾਨੂੰ ਉਹਨੂੰ ਡਰਾਵਾ ਦੇਣਾ ਪੈਂਦਾ ਕੋਈ?
ਨਹੀਂ ਸਰ, ਉੱਥੇ ਕਈ ਵਾਰੀ ਇੱਦਾਂ ਹੁੰਦਾ, ਮਤਲਬ ਇਹ ਕਹਿ ਦਿਓ ਵੀ ਜਿੱਦਾਂ ਵੀ ਵਾਹਿਗੁਰੂ ਦੀ ਕਿਰਪਾ ਦੇ ਨਾਲ ਵਧੀਆ ਉਹਦਾ ਇਲਾਜ ਹੈਗਾ। ਤੇ ਕਈ ਵਾਰੀ ਬੰਦਾ ਅਚਾਨਕ ਆਣ ਡਰਦਾ ਗਾ, ਫਿਰ ਉਹ ਆਵਾਜ਼ ਉੱਚੀ ਉੱਚੀ ਮਤਲਬ ਕਰੇਗਾ ਐਵੇਂ, ਮਤਲਬ ਪਿੰਡ ਦੇ ਵਿੱਚ ਆਵਾਜ਼ ਦੇਗਾ ਝੂਠ ਹੀ ਐਵੇਂ ਵੀ, ਉਹ ਯਾਰ ਉਹ ਫਲਾਣੇ ਸੁਰਿੰਦਰ ਕੁਮਾਰ ਜੀ, ਤੁਸੀਂ ਇੱਧਰ ਹੀ ਹੋ, ਐਵੇਂ ਬਿਨਾਂ ਵਜ੍ਹਾ।
ਅੱਛਾ, ਐਵੇਂ ਆਵਾਜ਼ ਸੁਣ ਕੇ ਨੱਠ ਜਾਂਦਾ ਹੈ।
ਆਵਾਜ਼ ਉੱਚੀ ਕਰਨੀ, ਅੱਖਾਂ ਦੇ ਅੱਖਾਂ ਨਾਲ ਇਹਦੀਆਂ ਟੱਚ ਨਹੀਂ ਹੋਣੀਆਂ ਚਾਹੀਦੀਆਂ।
ਅੱਛਾ, ਅੱਖਾਂ 'ਚ ਅੱਖਾਂ ਨਹੀਂ ਪਾਉਣੀਆਂ।
ਹਾਂਜੀ, ਅੱਖਾਂ 'ਚ ਅੱਖਾਂ ਨਹੀਂ ਪਾਉਣੀਆਂ। ਅੱਖਾਂ ਪਾਓਗੇ ਤਾਂ ਇਹ ਸੋਚਦਾ ਵੀ ਸ਼ਾਇਦ ਆਕਰਮਣ ਲੱਗੇ ਨੇ ਕਰਨਾ। ਓਕੇ। ਇਸ ਕਰਕੇ ਮਤਲਬ ਸਾਈਡ ਤੇ ਮਤਲਬ ਇੱਦਾਂ ਰਹਿਣਾ, ਰਹਿਣਾ ਸੁਚੇਤ।
ਰਹਿਣਾ ਸੁਚੇਤ ਆ।
ਹਾਂਜੀ।
ਕਿਆ ਬਾਤ ਹੈ। ਚਲੋ, ਇਹ ਵੀ ਇੱਕ ਪਤੇ ਦੀ ਗੱਲ ਦੱਸ ਦਿੱਤੀ ਆ।
ਹਾਂਜੀ, ਹਾਂਜੀ।
ਤੇ ਦੂਜੀ ਗੱਲ, ਕਹਿੰਦੇ ਇਹਦੇ ਸਰਾਲਾਂ ਬਹੁਤ ਆ।
ਹਾਂਜੀ, ਸਰਾਲਾਂ, ਹਾਂਜੀ। ਅੱਜ ਕੱਲ੍ਹ ਤਾਂ ਮਤਲਬ ਸਰਦੀ ਦੇ ਮੌਸਮ ਦੇ ਵਿੱਚ ਥੋੜ੍ਹੀਆਂ ਘੱਟ ਆਉਂਦੀਆਂ ਨੇ, ਅਗਲੇ ਮਹੀਨੇ ਗਰਮੀ ਹੋ ਜਾਣੀ।
ਆਮ ਹੀ ਆ ਜਾਣੀ।
ਤਾਂ ਆਮ ਹੀ ਨਿਕਲ ਇਹਨਾਂ ਦਾ ਕਾਫੀ ਲੰਬਾ ਹੁੰਦਾ ਜੀ, ਇੱਥੋਂ ਤੋਂ ਲੈ ਕੇ ਤਾਂ ਕੋਈ 8, 7, 6, 7, 8 ਫੁੱਟ ਲੰਬਾ ਹੁੰਦਾ, ਇੰਨਾ ਕੁ ਮੋਟਾ ਵੀ ਹੁੰਦਾ।
ਤੇ ਕਿੱਡਾ ਕਿੱਡਾ ਸਾਈਜ਼ ਹੁੰਦਾ ਇਹਨਾਂ ਦਾ? ਅੱਛਾ।
ਹਾਂਜੀ, ਹਾਂਜੀ।
6, 7, 8 ਫੁੱਟ।
8, ਹਾਂਜੀ,
6 ਤੋਂ 8 ਤੱਕ ਹੁੰਦਾ, 8 ਫੁੱਟ ਤੱਕ।
ਹਾਂਜੀ, ਹਾਂਜੀ।
ਤੇ ਇਹ ਵੀ ਕਹਿੰਦੇ ਬੰਦੇ ਨੂੰ ਨਿਗਲ ਜਾਂਦਾ, ਇਹ ਵੀ ਗੱਲ ਸੱਚੀ ਹੈ?
ਹਾਂਜੀ, ਹਾਂਜੀ।
ਬੰਦਾ ਕਹਿੰਦੇ ਸਾਬਤੇ ਨਿਗਲ ਜਾਂਦਾ ਹੈ।
ਹਾਂਜੀ, ਨਿਕਲ ਕੇ ਤੇ ਫਿਰ ਆਪਣੇ ਦਰਖਤ ਦੇ ਨਾਲ ਵਲ ਮਾਰਦੀ ਹੈ ਲਟਕ ਕੇ ਪੁੱਠੀ।
ਅੱਛਾ ਜੀ, ਪੁੱਠੀ ਲਟਕ ਕੇ, ਮੂੰਹ ਥੱਲੇ ਨੂੰ, ਪੂਛ ਉੱਤੇ ਨੂੰ।
ਹਾਂਜੀ, ਲਟਕ ਜਾਣਾ ਫਿਰ ਇਹਨੂੰ।
ਜਿੱਦਾਂ ਹੁਣ ਉਹ ਦਰਖਤ ਆ, ਦਰਖਤ ਦੇ ਨਾਲ ਨਾ, ਉਹ ਦਿਖਾਇਓ।
ਹਾਂਜੀ, ਦਰਖਤ ਦੇ ਨਾਲ ਉੱਪਰ ਨੂੰ ਮੂੰਹ ਥੱਲੇ ਨੂੰ ਹੋਣਾ ਤਾਂ ਉਹਦੀ ਦੂਜੇ ਪਿੱਛੇ ਨੂੰ ਥੱਲੇ ਨੂੰ ਹੋ ਕੇ ਨਾ।
ਅੱਛਾ ਜੀ, ਅੱਛਾ ਜੀ।
ਤੇ ਫਿਰ ਵਲ ਮਾਰ ਕੇ ਤਾਂ ਮਤਲਬ ਪ੍ਰੈਸ ਕਰ ਦਿੰਦੀ ਹੈ।
ਬੰਦਾ ਜਾਣੀ ਅੰਦਰ ਹੀ ਤੋੜ ਦੇਣਾ।
ਅੰਦਰ ਹੀ ਤੋੜ ਦੇਣਾ ਜੀ।
ਠੀਕ, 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 ਠੀਕ। ਹੋਰ ਇੱਧਰਲੇ ਏਰੀਏ ਦੇ ਵਿੱਚ ਕੋਈ ਤੁਹਾਨੂੰ ਲੱਗਦਾ ਹੋਵੇ, ਹਾਂ ਬਈ ਬਾਕੀ ਦਾ ਸਾਰਾ ਕੁਝ ਵਧੀਆ? ਦੇਖੋ ਜੀ, ਇੱਕ ਤਾਂ ਇੱਥੇ ਪਾਣੀ ਸ਼ੁੱਧ ਮਿਲਦਾ, ਹਵਾ ਸ਼ੁੱਧ ਮਿਲਦੀ ਆ।
ਹਾਂਜੀ, ਹਾਂਜੀ।
ਹਾਂਜੀ, ਵਾਤਾਵਰਨ ਵਧੀਆ ਆ।
ਵਾਤਾਵਰਨ ਵਧੀਆ।
ਤੇ ਕਿਹੜੀਆਂ ਚੀਜ਼ਾਂ ਤੋਂ ਵਾਂਝਾ ਆ? ਤੁਹਾਨੂੰ ਕੀ ਲੱਗਦਾ ਵੀ ਆਹ ਚੀਜ਼ਾਂ ਯਾਰ ਹੋਣੀਆਂ ਚਾਹੀਦੀਆਂ ਸੀਗੀਆਂ, ਵੀ ਇਹ ਵੀ ਕਿਤੇ ਨਾ ਕਿਤੇ ਆਹ ਚੀਜ਼ਾਂ ਦੀ ਘਾਟ ਆ?
ਸਰ, ਚਲੋ ਠੀਕ ਹੈ, ਬੜਾ ਵਧੀਆ ਸਵਾਲ ਤੁਸੀਂ ਰੱਖਿਆ ਹੈਗਾ। ਹਾਂ। ਪਹਿਲੀ ਤਾਂ ਗੱਲ ਇਹ ਹੈ ਜੀ ਕਿ ਜਿੱਥੇ ਜਨਮ ਭੂਮੀ ਹੁੰਦੀ, ਪਿਆਰੀ ਹੁੰਦੀ, ਭਾਵੇਂ ਜਿੱਦਾਂ ਦੀ ਮਰਜ਼ੀ।
ਜਿੱਦਾਂ ਦੀ ਮਰਜ਼ੀ ਹੋਵੇ।
ਪਰ ਫਿਰ ਵੀ ਰਹਿੰਦੇ ਹੋਏ ਕੁਛ ਸਹੂਲਤਾਂ ਦੇ ਮੁਤਾਬਕ ਹੋਣਾ ਚਾਹੀਦਾ। ਇੱਕ ਮੇਨ ਇਹ ਹੈ ਜੀ ਕਿ ਜਿਹੜੀ ਆਵਾਜਾਈ ਹੈ ਇੱਥੇ, ਹਾਂ। ਆਵਾਜਾਈ ਕੇ ਬਿਮਾਰ ਹੋ ਜਾਏ ਤੇ ਬਿਮਾਰ ਹੋਣ ਦੀ ਵਜ੍ਹਾ ਦੇ ਨਾਲ ਉਹਨੂੰ ਲਿਜਾਣਾ ਕਈ ਵਾਰੀ ਮੁਸ਼ਕਲ ਹੋ ਜਾਂਦਾ।
ਨਹੀਂ, ਰਸਤੇ ਤਾਂ ਬਣੇ ਹੋਏ ਆ।
ਰਸਤੇ ਬਣੇ ਹੁੰਦੇ, ਇਹ ਬਰਸਾਤ ਦੇ ਮੌਸਮ 'ਚ ਖਰਾਬ ਹੋ ਜਾਂਦੇ।
ਖਰਾਬ ਹੋ ਜਾਂਦੇ ਆ, ਤੇ ਉਹਦੇ ਲਈ ਫਿਰ ਕੀ ਕਰਨਾ ਚਾਹੀਦਾ ਆ?
ਉਹਦੇ ਲਈ ਅਸੀਂ ਤਾਂ ਇਹ ਬੇਨਤੀ ਕਰਦੇ ਹਾਂ ਵੀ ਉਹ ਜਿਹੜੀ ਸੜਕ ਹੈ, ਮਤਲਬ ਸਾਈਡ ਦੇ ਵਿੱਚ ਹੀ ਪੱਕੀ ਹੋਣੀ ਚਾਹੀਦੀ ਹੈ ਸੜਕ।
ਅੱਛਾ, ਅੱਗੇ ਕੱਚੀ ਆ।
ਹਾਂਜੀ, ਹਾਂ, ਜਿਹੜਾ ਸਭ ਤੋਂ ਵਧੀਆ ਇਹੀ ਹੈ ਜੀ। ਹਾਂ। ਕਿ ਜਿਹੜੀ ਦੁਨੀਆ ਸੁੱਖ ਔਰ ਸ਼ਾਂਤੀ, ਮਤਲਬ ਬਾਹਰਲੇ, ਮਤਲਬ ਹਲਚਲ ਹੁੰਦੀ ਹੈ, ਚੋਰ ਬਜ਼ਾਰੀ ਆਉਂਦੀ ਹੈ।
ਇੱਧਰ ਹੈ ਨਹੀਂ ਇਹ ਚੀਜ਼ਾਂ ਨਾ।
ਇੱਧਰ ਵਾਹਿਗੁਰੂ ਦੀ ਕਿਰਪਾ ਦੇ
ਕਿਰਪਾ ਸੱਚੇ ਪਾਤਸ਼ਾਹ ਦੀ ਨਾ। ਤੇ ਮੈਨੂੰ ਨਾ ਹੁਣ ਇੱਕ ਗੱਲ ਚੇਤੇ ਆ ਗਈ ਯਾਰ।
ਹਾਂਜੀ।
ਤੇ ਮੈਂ ਦਾਤੀ ਲਿਆ, ਮੈਂ ਪੱਠੇ ਵੱਢ ਕੇ ਦੇਖਣੇ ਆ। ਮੈਂ ਕਿਹਾ ਵੱਢ ਹੁੰਦੇ, ਚੇਤਾ ਤਾਂ ਨਹੀਂ ਭੁੱਲਿਆ।
ਨਹੀਂ, ਚਲੋ ਕਾਹਨੂੰ ਡਰ ਕੇ।
ਅਰੇ ਕੋਈ ਗੱਲ ਨਹੀਂ, ਆ ਫੜ ਯਾਰ।
ਹਾਂਜੀ।
ਦੇਖਦੇ ਆ ਵੱਢ ਕੇ, ਚੇਤਾ ਤਾਂ ਨਹੀਂ ਭੁੱਲਿਆ।
ਹਾਂਜੀ। ਹੈਨਾ? ਹਾਂਜੀ, ਹਾਂਜੀ।
ਲਿਆ ਵੀ ਇੱਥੇ ਕੁ।
ਲੈ ਜੀ।
ਲੈ ਵੀ ਨਹੀਂ ਭੁੱਲਿਆ ਬਈ।
ਮੈਂ ਕਿਹਾ ਤੂੰ ਤਾਂ ਕਮਾਲ ਕਰ ਦਿੱਤੀ।
ਹਾਂ।
ਕਮਾਲ ਕਰ ਦਿੱਤੀ ਸਰ।
ਅਸੀਂ ਅੱਗੇ ਨਾ, ਬਰਸੀਨ ਹੁੰਦਾ ਸੀ, ਇਹ ਤਾਂ ਲੰਮਾ ਪਿਆ ਆ।
ਹਾਂਜੀ। ਹਾਂਜੀ।
ਇਹਦਾ ਜਵੀ ਆ।
ਹਾਂਜੀ।
ਹੈਨਾ?
ਹਾਂਜੀ, ਹਾਂਜੀ।
ਤੇ ਉਹ ਹੁੰਦਾ ਸੀ ਲੋਆਂ ਵਾਲਾ।
ਹਾਂਜੀ, ਹਾਂਜੀ।
ਉਹ ਉੱਚਾ ਵੱਢਣਾ ਪੈਂਦਾ ਸੀਗਾ।
ਹਾਂਜੀ। ਮਤਲਬ ਮਾੜਾ ਮਾੜਾ।
ਅਰੇ ਗੱਲਾਂ ਹੀ ਕੋਈ ਨਹੀਂ ਮਹਾਰਾਜ, ਚਾਹ ਹੀ ਚਾਹ ਜਿਹੜੀ ਪਿਆਰ ਨਾਲ ਆਪਾਂ ਬੋਲ ਲੈਣਾ ਨਾ ਇੱਕ ਦੂਜੇ ਨਾਲ, ਇਹ ਚਾਹ ਨਾਲੋਂ ਵੱਧ ਕੇ ਆ।
ਹਾਂਜੀ, ਨਹੀਂ, ਫਿਰ ਵੀ ਮਤਲਬ ਸਤਿਕਾਰ ਕੀ ਕਰੀਏ ਤੁਹਾਡਾ।
ਮਹਾਰਾਜ, ਜਿਹੜਾ ਤੁਸੀਂ ਹੱਸ ਕੇ ਬੋਲ ਲਿਆ, ਪਿਆਰ ਨਾਲ ਬੋਲ ਲਿਆ।
ਹਾਂਜੀ, ਹਾਂਜੀ।
ਇਹੀ ਆ। ਅੱਛਾ, ਮੈਨੂੰ ਇੱਕ ਨਾ ਚੀਜ਼ ਹੋਰ ਚੇਤੇ ਆਈ, ਜਿਹੜੀ ਛੋਟੇ ਛੋਟੇ ਹੁੰਦੇ ਸੀ, ਹੁਣ ਤਾਂ ਪਸ਼ੂ ਰੱਖੀ ਦੇ ਨੇ।
ਹਾਂਜੀ, ਹਾਂਜੀ।
ਇਹ ਜਿਹੜਾ ਮੱਥਾ ਚਿੱਟਾ ਹੁੰਦਾ, ਇਹਨੂੰ ਕੀ ਕਹਿੰਦੇ ਆ? ਝੋਟੀ ਨੂੰ ਕੀ ਕਹਿੰਦੇ ਆ?
ਇਹਨੂੰ ਕਹਿੰਦੇ ਪੰਜ ਕਲਿਆਣਾ ਜੀ।
ਪੰਜ ਕਲਿਆਣਾ।
ਹਾਂਜੀ।
ਪੰਜ ਕਲਿਆਣੀ।
ਪੰਜ ਕਲਿਆਣਾ, ਪੰਜ ਕਲਿਆਣਾ ਕੱਟਾ ਗਾ।
ਇਹ ਕੱਟਾ ਆ?
ਆਹ ਕੱਟੀ ਹੈ।
ਇਹ ਕੱਟੀ ਆ ਤੇ ਇਹ ਵੀ ਪੰਜ ਕਲਿਆਣੀ ਆ?
ਹਾਂਜੀ, ਇਹਨੇ ਮਤਲਬ ਮੌਕੇ ਦੀ ਇਹਦੇ ਮਤਲਬ ਅੱਖ ਔਰ ਖੁਰ ਚਿੱਟੇ ਨੇ, ਪੂਛ ਚਿੱਟੀ, ਵੀ ਪੰਜ ਕਲਿਆਣੀ ਆ ਜਾਂਦੀ ਹੈ ਜੀ।
ਅੱਛਾ, ਖੁਰ ਤੋਂ ਪਤਾ ਲੱਗਦਾ।
ਹਾਂਜੀ।
ਅੱਛਾ, ਇੱਕ ਗੱਲ ਹੋਰ, ਆ ਜਾਓ ਫਿਰ। ਅੱਛਾ, ਖੁਰ ਇਹਦੇ ਚਿੱਟੇ ਆ ਤੇ ਪੰਜ ਕਲਿਆਣੀ ਆ।
ਹਾਂਜੀ, ਪੂਛ ਚਿੱਟੀ ਹੈ।
ਓ ਕਿਆ ਬਾਤ ਆ। ਅੱਛਾ, ਵੀ ਪਤੇ ਦੀ ਗੱਲ ਆ। ਇਹ ਪੁਰਾਣੀਆਂ ਬਜ਼ੁਰਗਾਂ ਤੋਂ ਰਹਿ ਗਈਆਂ ਇਹ ਗੱਲਾਂ। ਤੇ ਅੱਛਾ, ਅੱਖ ਚਿੱਟੀ ਹੈ ਜਿਹਦੀ।
ਹਾਂਜੀ, ਹਾਂਜੀ।
ਕਿਆ ਬਾਤ।
ਇਹ ਕਹਿੰਦੇ ਹੁੰਦੇ ਵੀ ਬਜ਼ੁਰਗ ਕਹਿੰਦੇ ਨੇ ਭਈ ਜਦੋਂ ਦੋਨੋਂ ਅੱਖਾਂ ਸਫੈਦ ਹੋਣ, ਚਿੱਟੀਆਂ ਹੋਣ, ਮੱਥਾ ਹੋਵੇ, ਤਾਂ ਇਹਨੂੰ ਅੱਖਾਂ ਮੀਟ ਕੇ ਸੌਦਾ ਕਰ ਲਈਏ, ਕਦੇ ਘਾਟਾ ਨਹੀਂ।
ਹਾਏ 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 ਹਾਏ, ਕਿਆ ਬਾਤ ਆ। ਠੀਕ ਆ, ਦੇਖੋ ਪਤੇ ਦੀਆਂ ਗੱਲਾਂ ਆ ਇਹ।
ਕਦੇ ਘਾਟਾ।
ਤੇ ਮੈਨੂੰ ਲੱਗਦਾ ਅੱਜ ਕੱਲ੍ਹ ਨਹੀਂ ਹੁਣ ਇਹ ਗੱਲਾਂ ਨੂੰ ਕੋਈ ਧਿਆਨ ਦਿੰਦਾ, ਤਵੱਜੋ ਦਿੰਦਾ।
ਨਹੀਂ ਦਿੰਦਾ ਜੀ, ਸੁਣੀ ਆ ਪਿਛਲੀ।
ਹਾਂ ਹਾਂ, ਪਰ ਜਿਹੜੇ ਪਸ਼ੂ ਰੱਖਦੇ ਆ ਪਿੰਡਾਂ ਦੇ ਵਿੱਚ, ਉਹਨਾਂ ਨੂੰ ਪਤਾ ਵੀ ਆ, ਜਿਨ੍ਹਾਂ ਨੇ ਬਜ਼ੁਰਗਾਂ ਤੋਂ ਗਾਂਹ ਗੁੜ੍ਹਤੀ ਲਈ ਹੋਊ ਹੈ ਨਾ, ਗਾਂਹ ਤੋਂ ਗਾਂਹ ਜਨਰੇਸ਼ਨ।
ਹਾਂਜੀ, ਹਾਂਜੀ। ਕਿਉਂਕਿ ਸਮੇਂ ਦੇ ਹਿਸਾਬ ਨਾਲ ਜੋ ਹਾਲਾਤ ਹੈ, ਹਾਲਾਤ ਦੇ ਮੁਤਾਬਕ ਵਾਹਿਗੁਰੂ ਜੀ ਵੀ ਉਸੇ ਚੱਕਰ ਦੇ ਵਿੱਚ ਹੋਣਾ ਪੈ ਰਿਹਾ।
ਬਿਲਕੁਲ, ਬਿਲਕੁਲ।
ਦੁਨੀਆ ਭੁੱਲ ਗਈ ਹੈ ਜ਼ਿਆਦਾ।
ਬਿਲਕੁਲ, ਬਿਲਕੁਲ। ਤੇ ਆਹ ਹੁੰਦਾ ਸੀ ਇੰਜਣ ਤੇ ਆਹ ਪੱਠੇ ਕੁਤਰਨ ਵਾਲੀ ਮਸ਼ੀਨ ਆ, ਕੇ ਦਿਖਾ ਦਈਏ ਇਹ ਵੀ।
ਹਾਂਜੀ, ਹਾਂਜੀ, ਹਾਂਜੀ।
ਇਹ ਪੱਠੇ ਕੁਤਰਨ ਵਾਲੀ ਮਸ਼ੀਨ ਆ।
ਹਾਂਜੀ ਸਰ।
ਇੱਧਰੋਂ ਲੱਗਦੇ ਆ ਗਾਲੇ।
ਹਾਂਜੀ, ਹਾਂਜੀ।
ਤੇ ਇੱਧਰ ਪਟਾ ਚੜ੍ਹ ਕੇ ਤੇ ਘੁੰਮਦੀ। ਅੱਗੇ ਹੁੰਦੀ ਸੀ ਹੱਥ ਵਾਲੀ। ਹੱਥ ਵਾਲੀ ਘੁਮਾਉਂਦੇ ਹੁੰਦੇ ਸੀ ਨਾ ਏਦਾਂ।
ਹਾਂਜੀ, ਹਾਂਜੀ।
ਹੁਣ ਹੱਥ ਵਾਲੀਆਂ ਰਹੀਆਂ ਨਹੀਂ ਪਿੰਡਾਂ ਦੇ ਵਿੱਚ ਨਾ। ਮੈਂ ਇੱਕ ਦਿਨ ਗਿਆ ਸੀ ਇੱਧਰ, ਯਾਰ ਕਿਹੜਾ ਪਿੰਡ ਆ ਜੰਗਲ? ਮੈਂਗਰੋਵਾਲ ਤੋਂ ਉੱਪਰ ਨੂੰ।
ਹਾਂ, ਮੈਂਗਰੋਵਾਲ।
ਉੱਧਰਲੇ ਪਾਸੇ ਮੈਂ ਦੋ ਕੁ ਮਸ਼ੀਨਾਂ ਦੇਖੀਆਂ ਸੀ ਹੱਥ ਵਾਲੀਆਂ। ਹਾਂਜੀ। ਤੇ 8 ਦਾ ਇੰਜਣ ਆ?
ਹਾਂਜੀ, 8 ਦਾ।
8 ਦਾ ਦੇਖਿਆ, ਚੇਤਾ ਮੈਨੂੰ। ਅਸੀਂ ਇਹਦੇ ਮੇਰੇ ਤਾਇਆ ਜੀ ਆ ਤਾਂ ਸਰਦਾਰ ਤਰਲੋਕ ਸਿੰਘ ਜੀ, ਰਿਟਾਇਰਡ ਟੀਚਰ ਆ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਤੇ ਉਹ ਇੰਜਣ ਆਪ ਬੰਨ੍ਹ ਲੈਂਦੇ ਸੀਗੇ। ਤਾਂ ਪਹਿਲਾਂ ਉਹਨਾਂ ਨੇ ਪਹਿਲਾਂ ਸਵੇਰੇ ਪਸ਼ੂਆਂ ਦਾ ਕਰਕੇ ਫਿਰ ਬੜਾ ਕੁਝ ਸਿੱਖਿਆ ਉਹਨਾਂ ਤੋਂ ਅਸੀਂ।
ਠੀਕ ਹੈ ਜੀ, ਠੀਕ ਹੈ।
ਇਹਨੂੰ ਇੰਜਣ ਨੂੰ ਕੱਢ ਲੈਣਾ, ਖੋਲ੍ਹ ਲੈਣਾ, ਪਿਸਟਨ ਨੂੰ ਰਿੰਗ ਪਾਉਣੇ ਸੀ, ਕੋਲ ਬਹਿ ਜਾਣਾ, ਦੇਖਣਾ ਉਹ ਚੀਜ਼ਾਂ। ਪਰ ਹੁਣ ਉਹ ਚੀਜ਼ਾਂ ਮੇਰਾ ਖਿਆਲ ਬਹੁਤ ਘਟ ਗਈਆਂ।
ਬਹੁਤ ਘਟ ਗਈਆਂ, ਬਹੁਤ ਘਟ ਗਈਆਂ।
ਇੰਜਣ ਵੀ ਬਹੁਤ ਘੱਟ ਆ, ਹੁਣ ਮੋਟਰਾਂ ਆ ਗਈਆਂ।
ਹਾਂਜੀ, ਮੋਟਰਾਂ ਆ ਗਈਆਂ। ਦੂਜੇ ਪੱਠੇ ਵੀ, ਜਿਹੜੇ ਪਿਛਲੀ ਪੀੜ੍ਹੀ ਹੈਗੀ ਆ, ਮਾੜਾ ਮੋਟਾ ਕੰਮ ਕਰਦੇ ਨੇ, ਬੱਚੇ ਤਾਂ ਕਰਕੇ ਰਾਜ਼ੀ ਨਹੀਂ ਇਸ ਕੰਮ ਨੂੰ।
ਪਰ ਜੇ ਆਪਾਂ ਪੁਰਾਣੇ ਤਰੀਕੇ ਨਾਲ ਕੰਮ ਕਰੀਏ ਤਾਂ ਆਨੰਦ ਬਹੁਤ ਆਉਂਦਾ।
ਆਨੰਦ ਬਹੁਤ ਹੈ ਜੀ।
ਉਹਨਾਂ ਚੀਜ਼ਾਂ ਦੇ ਵੀ। ਅੱਜ ਕੱਲ੍ਹ ਉਹ ਆਉਂਦੇ ਆ ਦੂਜਾ ਪੱਠੇ ਵੱਢਣ ਲਈ ਉਹ ਗੜਾਸਾ ਜਿਹਾ, ਕੀ ਕਹਿੰਦੇ ਉਹਨੂੰ?
ਕੰਬਾਈਨ ਮੈਡਮ।
ਖੜੇ ਖੜੇ ਵੱਢਦੇ ਜਿੰਨਾ।
ਹਾਂਜੀ, ਹਾਂਜੀ, ਉਹ ਮਸ਼ੀਨ ਹੁੰਦੀ ਹੈ। ਹਾਂ। ਮੈਨੂੰ ਹਾਂਜੀ, ਹਾਂਜੀ।
ਨਾਂ ਦਾ ਤਾਂ ਮੈਨੂੰ ਵੀ ਨਹੀਂ ਪਤਾ। ਪਰ ਉਹ
ਗੰਡਾਸੀ ਕਹਿ ਦਿੰਦੇ ਆ, ਗੰਡਾਸੀ ਕਹਿ ਦਿੰਦੇ।
ਗੰਡਾਸੀ ਕਹਿ ਦਿੰਦੇ ਆ।
ਹਾਂਜੀ।
ਪਰ ਜਿਹੜਾ ਆਹ ਬਹਿ ਕੇ
ਦਾਤੀ ਦੇ ਨਾਲ।
ਪੱਠੇ ਵੱਢਣੇ ਆ ਨਾ, ਇਹਦੇ ਨਾਲ ਦਾ ਸਵਾਦ ਹੈ ਨਹੀਂ। ਪੈਰਾਂ ਭਾਰ ਬਹਿ ਹੀ ਨਹੀਂ ਹੁੰਦਾ ਆਮ ਬੰਦੇ ਤੋਂ ਯਾਰ।
ਕਸਰਤ ਵੀ ਹੁੰਦੀ।
ਓਏ, ਬਹੁਤ ਆਨੰਦ ਆਇਆ ਮਹਾਰਾਜ। ਕੀ ਨਾਂ ਤੁਹਾਡਾ?
ਰਾਮਦਾਸ ਜੀ।
ਰਾਮਦਾਸ, ਬਹੁਤ ਵਧੀਆ। ਤੇ ਅਸੀਂ ਆ ਰਹੇ ਸੀ ਇੱਧਰੋਂ, ਹੁਣ ਖੱਡ ਵਿੱਚ ਹੀ ਜਾਣਾ ਅਸੀਂ ਵੀ।
ਮਨਹੋਤਾ।
ਠਾਣਾ ਡੈਮ ਨਿਕਲਣਾ।
ਠਾਣਾ ਡੈਮ,
ਹਨਾ? ਤੇ ਬਸ ਤੁਹਾਡੇ ਤੇ ਨਿਗਾਹ ਪਈ ਤਾਂ ਬ੍ਰੇਕਾਂ ਵੱਜ ਗਈਆਂ।
ਹਾਂਜੀ, ਇਹ ਵਾਹਿਗੁਰੂ ਦੀ ਮੌਜ ਹੀ ਹੈ ਜੀ, ਵਾਹਿਗੁਰੂ, ਹਾਂਜੀ।
ਚਲੋ, ਬਹੁਤ ਵਧੀਆ ਜੀ, ਬਹੁਤ ਕੁਝ ਸਿੱਖਣ ਨੂੰ ਮਿਲਿਆ। ਪੰਜ ਕਲਿਆਣੇ ਪਸ਼ੂ ਦਾ ਪਤਾ ਲੱਗਾ, ਪੰਜ ਕਲਿਆਣੀ ਕਿਹਨੂੰ ਕਹਿੰਦੇ ਆ। ਹਾਂਜੀ।
ਸਾਨੂੰ ਵੀ ਬਹੁਤ ਬਹੁਤ ਖੁਸ਼ੀ ਹੋਈ ਹੈ, ਮਤਲਬ ਤੁਹਾਨੂੰ ਮਿਲ ਕੇ, ਮਤਲਬ ਬਹੁਤ ਬਹੁਤ ਖੁਸ਼ੀ ਹੋਈ ਹੈ। ਚਲੋ, ਵਾਹਿਗੁਰੂ ਦੀ ਕਿਰਪਾ ਦੇ ਨਾਲ ਮਿਲੇ, ਇਹ ਕਿਰਪਾ ਹੋਵੇ ਤਾਂ ਮੇਲ ਹੁੰਦੇ ਜੀ।
ਬਿਲਕੁਲ।
ਹਾਂਜੀ, ਇਹ ਕਿਰਪਾ ਦੇ ਨਾਲ ਹੀ।
ਬਿਲਕੁਲ, ਬਿਲਕੁਲ। ਤੇ ਹੁਣ ਕਹਿੰਦੇ ਵੀ ਘਰੋਂ ਰੁੱਖ ਕੇ ਜਾਣਾ ਹੈ ਤੇ ਚਾਹ ਪੀ ਕੇ ਜਾਣਾ ਹੈ। ਤੇ ਤੁਹਾਡਾ ਬਹੁਤ ਬਹੁਤ thank you. ਚਾਹ ਤਾਂ ਦੇਖੋ, ਚਾਹ ਮੈਂ ਪਿੱਛੇ ਪੀ ਕੇ ਆਇਆ, ਪਰ ਇੱਕ ਵਾਰੀ ਆਵੇ ਘਰ ਦੀ ਝਾਤੀ ਮਾਰ ਦਿਖਾਇਓ ਇੱਕ ਵਾਰੀ ਜਰਾ। ਇਹ ਹੈਗਾ ਹੁਸ਼ਿਆਰਪੁਰ ਦਾ ਪਿੰਡ। ਦੇਖਣ ਨੂੰ ਲੱਗੂਗਾ ਵੀ ਤੁਸੀਂ ਹਿਮਾਚਲ 'ਚ ਖੜੇ ਆ, ਪਰ ਇਹ ਹੁਸ਼ਿਆਰਪੁਰ ਤੋਂ ਵੱਧ ਤੋਂ ਵੱਧ 35 ਕਿਲੋਮੀਟਰ ਦੂਰੀ ਤੇ ਖੜੇ ਆ ਆਪਾਂ।
ਹਾਂਜੀ, ਹਾਂਜੀ।
30-35 ਕਿਲੋਮੀਟਰ।
ਹਾਂਜੀ, ਹਾਂਜੀ। ਪਿੰਡ ਦੇਹਰੀਆਂ।
ਪਿੰਡ ਦੇਹਰੀਆਂ।
ਬਲਾਕ ਭੁੰਗਾ।
ਬਲਾਕ ਭੁੰਗਾ।
ਜ਼ਿਲ੍ਹਾ ਹੁਸ਼ਿਆਰਪੁਰ।
ਜ਼ਿਲ੍ਹਾ ਹੁਸ਼ਿਆਰਪੁਰ। ਤੇ ਅੱਜ ਵੀ ਇੱਥੇ ਜਿਹੜਾ ਪਾਣੀ ਹੈ ਨਾ, ਘੜੇ, ਕੱਚੇ ਘੜਿਆਂ ਚ ਆਉਂਦਾ ਹੈ ਨਾ।
ਹਾਂਜੀ, ਹਾਂਜੀ, ਘੜੇ ਕੱਚੇ। ਹਾਂਜੀ, ਹਾਂਜੀ, ਹਾਂਜੀ।
ਤੇ ਇਹ ਕਿੱਥੋਂ ਲਿਆਉਂਦੇ ਆ ਪਾਣੀ ਇਹ?
ਪਾਣੀ ਮਤਲਬ ਅਸੀਂ ਖੂਹ ਦਾ ਵੀ ਭਰਦੇ, ਟੂਟੀ ਲੱਗੀ ਹੈ ਸਰਕਾਰੀ।
ਅੱਛਾ।
ਹਾਂਜੀ, ਟੂਟੀ
ਤੇ ਖੂਹ ਜਿਹੜਾ ਆਪਾਂ ਦੇਖ ਕੇ ਆਏ ਪਿੱਛੇ?
ਹਾਂਜੀ, ਖੂਹ ਆ ਵੀ ਨਾਲ ਹੈਗਾ।
ਅੱਜ ਵੀ ਖੂਹ ਦਾ ਪਾਣੀ ਆਉਂਦਾ ਆ, ਚੱਲਦਾ ਆ।
ਹਾਂਜੀ, ਹਾਂਜੀ, ਹਾਂਜੀ।
ਪੀਣ ਨੂੰ ਵਧੀਆ ਸਾਰਾ ਕੁਝ?
ਹਾਂਜੀ, ਸਭ ਕੁਝ ਠੀਕ ਹੈ, ਬਹੁਤ ਵਧੀਆ। ਗਰਮੀ ਦੇ ਮੌਸਮ 'ਚ ਬਹੁਤ ਵਧੀਆ।
ਡੇਲੀ ਲੈ ਕੇ ਆਉਂਦੇ ਭਰ ਕੇ?
ਹਾਂਜੀ, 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 ਉਹ ਵੀ ਪੀ ਲਾ, ਹਾਂਜੀ। ਕਿਉਂਕਿ ਪੁਰਾਣਾ ਵਿਰਸਾ ਸੀ ਸਾਡਾ, ਮਤਲਬ ਪੰਜਾਬ, ਮਤਲਬ।
ਬਹੁਤ ਰੀਅਲ ਜਗ੍ਹਾ ਰਹਿ ਗਈਆਂ ਏਦਾਂ ਦੀਆਂ, ਵੀ ਜਿੱਥੇ ਇਹ ਚੀਜ਼ਾਂ ਸਾਂਭ ਸਾਂਭ ਰੱਖੀਆਂ ਆ।
ਹਾਂਜੀ, ਹਾਂਜੀ।
ਜਿੱਦਾਂ ਹੁਣ ਤੁਹਾਡਾ ਘਰ ਆ, ਮੈਨੂੰ ਨਹੀਂ ਲੱਗਦਾ ਇੱਥੇ ਪੰਜਾਬ ਦੇ ਵਿੱਚ ਏਦਾਂ ਦੇ ਘਰ ਆਮ ਦੇਖਣ ਨੂੰ ਮਿਲਣਗੇ। ਸਾਰੇ ਨੇ ਢਾਹ ਕੇ ਨਵੇਂ ਤਰੀਕੇ ਦੇ ਬਣਾ ਲਏ ਆ।
ਸਰ, ਇਹ ਕੱਚੇ ਸਰ, ਮਤਲਬ ਇਹ ਸਰਦੀਆਂ ਦੇ ਮੌਸਮ ਦੇ ਵਿੱਚ ਇਹ ਗਰਮ ਹੁੰਦੇ।
ਤੁਸੀਂ ਵੀ ਇੱਧਰਲੀ ਸਾਈਡ ਨਵੀਂ ਬਣਾ ਲਈ ਹੋਈ ਆ।
ਹਾਂਜੀ, ਹਾਂਜੀ।
ਪਰ ਆਹ ਜਿਹੜੀ ਦੇਖਿਆ ਨਾ, ਇਹ ਪੁਰਾਣੀ ਆ, ਉਹੋ ਹੀ ਜਿੱਦਾਂ ਦੀਆਂ ਆਪਣੀਆਂ ਸਿਆਣਿਆਂ ਤੋਂ ਆਪਾਂ ਕਹਾਣੀਆਂ ਨਹੀਂ ਸੁਣਦੇ ਹੁੰਦੇ ਸੀ, ਉਹੋ ਜਿਹੀ ਦੇਖਿਆ। ਆ ਜਾਓ।
ਹਾਂਜੀ, ਹਾਂਜੀ।
ਅੱਛਾ, ਇਹ ਡਬਲ ਸਟੋਰੀ ਆ ਅੰਦਰੋਂ?
ਹਾਂਜੀ, ਹਾਂਜੀ, ਡਬਲ ਸਟੋਰੀ ਹੈ ਜੀ, ਤੇ ਅੰਦਰ ਸ਼ਤੀਰ ਪਾਏ ਨੇ, ਬਾਲੇ ਪਾਏ ਨੇ।
ਆਓ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਬਾਲੇ ਪਾਏ ਨੇ ਅੰਦਰ ਤੇ ਸ਼ਤੀਰ ਵੀ ਪਾਏ ਨੇ, ਮਤਲਬ ਇਹ ਹੈਗੇ ਤਾਂ ਮਤਲਬ ਇਹ
ਲਓ ਜੀ, ਇਹਨੂੰ ਕਹਿੰਦੇ ਆ ਸਤੀਰੀਆਂ, ਜਿੱਦਾਂ ਗਾਡਰ ਪੈਂਦੇ ਆ ਨਾ ਹੁਣ, ਹੁਣ ਤਾਂ ਗਾਡਰ ਵੀ ਬੰਦ ਹੋ ਗਏ ਆ।
ਹਾਂਜੀ, ਹੁਣ ਸ਼ਤੀਰ ਤੇ ਬਾਲੇ ਜੀ।
ਸਤੀਰ ਤੇ ਬਾਲੇ।
ਹਾਂਜੀ।
ਕਿਆ ਬਾਤ ਹੈ।
ਸਿਸਟਮ ਬਦਲ ਗਿਆ, ਸਾਡਾ ਉਹੀ ਸਿਸਟਮ।
ਇਹ ਹੈਗਾ ਸੈਕੰਡ ਫਲੋਰ।
ਹਾਂਜੀ।
ਤੇ ਇਹਦੇ ਉੱਤੇ ਚੜ੍ਹਦੇ ਕਿੱਦਾਂ ਫਿਰ?
ਇਹ ਜਦੋਂ ਅਸੀਂ ਪੌੜੀ ਲੈ ਆਈ ਦੀ ਆ, ਦੂਜੀ ਡੰਡਿਆਂ ਵਾਲੀ।
ਅੱਛਾ ਜੀ, ਇਹਦੇ ਉੱਤੇ ਫਿਰ ਰਿਹਾਇਸ਼ ਲਈ ਵੀ ਆ?
ਰਿਹਾਇਸ਼ ਲਈ ਕੋਈ ਘਰ ਦਾ ਸਮਾਨ ਰੱਖ ਲਈਦਾ।
ਇਹਨੂੰ ਕੀ ਕਹਿੰਦੇ ਹੁੰਦੇ ਸੀਗੇ ਇਹਨੂੰ?
ਇਹਨੂੰ ਅਸੀਂ ਕੋਠਾ ਛੱਤ ਕਹਿੰਦੇ ਆ ਮਤਲਬ।
ਕੋਠਾ ਛੱਤ।
ਛੱਤ ਕਹਿੰਦੇ ਆ।
ਆਮ ਨਹੀਂ ਹੈਗੀ ਮੈਨੂੰ ਲੱਗਦਾ ਇਹ।
ਹਾਂਜੀ, ਹਾਂਜੀ, ਆਮ ਨਹੀਂ।
ਆਮ ਨਹੀਂ ਹੈਗੀ।
ਬਾਂਸਾਂ ਵਾਲੀ ਪੌੜੀ ਜਿਹੜੀ ਨਾ, ਅਸੀਂ ਉਹ ਟੁੱਟ ਗਈ ਸੀਗੀ।
ਚਲੋ, ਬਹੁਤ ਵਧੀਆ ਜੀ, ਇਹ ਵੀ ਇੱਕ ਨਵੇਕਲੀ ਚੀਜ਼ ਸਾਨੂੰ ਦੇਖਣ ਨੂੰ ਮਿਲੀ ਆ। ਤੇ thank you ਜੀ ਤੁਹਾਡਾ ਬਹੁਤ ਬਹੁਤ। ਓਏ ਕਾਕੇ, ਇੱਧਰ ਆ। ਹੈਲੋ।
ਇਹ ਦੋਹਤੀ ਆ ਸਾਡੀ ਜੀ।
ਹੈਲੋ।
ਇਹ
ਹਾਂ ਪੁੱਤ।
ਦੋਹਤੀ।
ਕੀ ਨਾਂ ਇਹਦਾ?
ਇਹਦਾ ਨਿਮਰਤ ਕੌਰ।
ਨਿਮਰਤ, ਹਾਂ ਪੁੱਤਰ, ਨਿਮਰਤ। ਓਏ, ਓਏ, ਓਏ।
ਹੱਸ ਪਈ।
ਹੱਸ ਪਈ, ਹਾਂਜੀ, ਹਾਂਜੀ।
ਕਿਆ ਬਾਤ।
ਚਲੋ, ਬੜੀ ਖੁਸ਼ੀ ਹੋਈ ਸਾਨੂੰ ਮਿਲ ਕੇ ਤੁਹਾਨੂੰ।
ਠੀਕ ਆ ਜੀ, ਬਹੁਤ ਵਧੀਆ ਲੱਗਾ ਜੀ।
ਬਾਕੀ ਗਰੀਬ ਜਿਹੇ ਬੰਦੇ ਆ।
ਅਰੇ ਨਹੀਂ ਨਹੀਂ ਮਹਾਰਾਜ, ਬੰਦਾ ਦਿਲ ਦਾ ਅਮੀਰ ਚਾਹੀਦਾ।
ਹਾਂਜੀ, ਹਾਂਜੀ।
ਇਹ ਗੱਲ ਸੁਣ ਲਓ।
ਹਾਂਜੀ, ਹਾਂਜੀ।
ਵੀ ਬੰਦਾ ਦਿਲ ਦਾ ਅਮੀਰ ਚਾਹੀਦਾ ਹੈ।
ਹਾਂਜੀ, ਹਾਂਜੀ।
ਠੀਕ ਹੈ, ਦਿਲ ਦਾ ਰਾਜਾ ਚਾਹੀਦਾ। ਹੁਣ ਅਸੀਂ ਇਹ ਤੱਕ ਕੇ ਥੋੜ੍ਹੀ ਬ੍ਰੇਕ ਮਾਰੀ ਤੁਹਾਡੇ ਕੋਲ। ਮੈਂ ਤੁਹਾਨੂੰ ਤਾਂ ਦੂਰੋਂ ਦੇਖਿਆ, ਪਤਾ ਨਹੀਂ ਬ੍ਰੇਕ ਵੱਜ ਗਈ।
ਹਾਂਜੀ, ਵਾਹਿਗੁਰੂ ਦੀ ਕਿਰਪਾ ਜੀ, ਵਾਹਿਗੁਰੂ।
ਹਾਂਜੀ, ਹਾਂਜੀ। ਠੀਕ ਹੈ ਜੀ, ਮਿਲਦੇ ਆ ਫਿਰ ਇੱਕ ਨਵੇਂ ਚੱਕਰ 'ਚ ਜਦੋਂ ਆਵਾਂਗੇ, ਰੁਕ ਕੇ ਜਾਵਾਂਗੇ ਤੁਹਾਡੇ ਕੋਲ।
ਜ਼ਰੂਰ, ਜ਼ਰੂਰ, ਚਾਹ ਵੀ ਪੀਣੀ ਹੈ।
ਚਾਹ ਪੀ ਕੇ ਜਾਵਾਂਗੇ ਅਗਲੇ ਗੇੜੇ, ਹੁਣ ਪੀ ਕੇ ਆਏ ਆ, ਨਹੀਂ ਤਾਂ ਚਾਹ ਨੂੰ ਕੋਈ ਨਾ ਨਹੀਂ।
ਹਾਂਜੀ, ਹਾਂਜੀ, ਚਾਹ ਪੀ ਕੇ।
ਅਗਲੇ ਗੇੜੇ ਮਾਰਾਂਗੇ ਜੀ।
ਬਹੁਤ ਬਹੁਤ ਸ਼ੁਕਰੀਆ, ਤੁਹਾਨੂੰ ਮਿਲ ਕੇ ਬਹੁਤ ਬਹੁਤ ਖੁਸ਼ੀ।